ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਨਾਲ ਮੌਜੂਦ ਨੇ ਰਜਿੰਦਰ ਸਿੰਘ ਜੀ ਬੋਪਾਰਾਏ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੱਲ ਬੱਚਿਆਂ ਦਾ ਰੁਝਾਨ ਜਿਹੜਾ ਨਾ ਉਹ ਬਾਹਰ ਦੇ ਵੱਲ ਹੋ ਗਿਆ। ਆਈਲੈਟਸ ਕਰਕੇ ਆਪ ਵਿਦੇਸ਼ਾਂ ਵੱਲ ਨੂੰ ਬਾਹਰ ਨਿਕਲ ਜਾਂਦੇ ਆ।
ਡਾਕਟਰ ਸਾਹਿਬ, ਅੱਜ ਕੱਲ੍ਹ ਨਾ ਯੁੱਗ ਹੀ ਇਦਾਂ ਦਾ ਵਾ।
ਜੀ।
ਹੁਣ ਥੋੜੀ ਜੀ ਟੈਕਨੀਕ ਵੱਧ ਗਈ ਆ।
ਹੂੰ ਹੂੰ।
ਇੱਥੇ ਆਪਣੇ ਕੰਟਰੀ 'ਚ ਜਿਹੜੇ ਰਹਿ ਕੇ ਵੀ ਇੱਥੇ ਜੌਬ ਕਰ ਰਹੇ ਆ ਜਾਂ ਕੁਝ ਕਰਦੇ ਆ, ਉਹ ਵੀ ਮਾਪਿਆਂ ਨੂੰ ਕਦੋਂ ਟਾਈਮ ਦਿੰਦੇ ਨੇ?
ਹੂੰ, ਜੀ ਜੀ ਜੀ।
ਮੇਰੇ ਨਾ ਫਾਦਰ ਸਾਹਿਬ ਦੇ ਦੋਸਤ ਸੀਗੇ ਅ, ਅਮਰੀਕਾ 'ਚ, ਤੇ ਕਾਫੀ ਉਹਨਾਂ ਦੇ ਕੋਲ ਪ੍ਰਾਪਰਟੀ ਉੱਥੇ ਆਪਣੀ, ਤੇ ਦੋ ਬੱਚੇ ਜਿਹੜੇ ਆ ਨਾ ਉਹਨਾਂ ਦੇ, ਉਹ ਉੱਥੇ ਹੀ ਪੈਦਾ ਹੋਏ।
ਜੀ। ਬਿਲਕੁਲ। ਹੂੰ ਹੂੰ। ਹੂੰ ਹੂੰ। ਦੇਖੋ ਰਜਿੰਦਰ ਜੀ, ਵੀ ਆਪਾਂ ਭੇਜਦੇ ਤੇ ਆਪਣੇ ਇਸ ਤਰ੍ਹਾਂ ਵੀ ਚਲੋ ਬੱਚਾ ਕਿਸ ਤਰੀਕੇ ਨਾਲ ਐਡਜਸਟ ਹੋ ਜਾਏ। ਉਹ ਮਾਂ ਪਿਓ ਸੋਚਦਾ ਬੱਚਿਆਂ ਦਾ ਵੀ ਚਲੋ ਕਿਸੇ ਨਾ ਤੇ ਕਿਸੇ ਤਰੀਕੇ ਨਾਲ ਆਪਾਂ ਵਿਦੇਸ਼ ਦੇ ਵਿੱਚ ਆਪਣੇ ਬੱਚਿਆਂ ਨੂੰ ਸੈਟਲ ਕਰ ਦਈਏ। ਉਹ ਫਿਰ ਮਾਂ ਬੱਚੇ ਵੀ ਸੋਚਦੇ ਆ ਵੀ ਸ਼ਾਇਦ ਜਦੋਂ ਪੀਆਰ ਹੋ ਜੇ ਆਪਣੇ ਮਾਂ ਪਿਓ ਨੂੰ ਆਪਾਂ ਵਿਦੇਸ਼ ਸੱਦ ਲਈਏ। ਤੇ ਹੁਣ ਜਿਹੜੇ ਬਜ਼ੁਰਗਾਂ ਦੀ ਇਹ ਮਿੱਟੀ ਦੇ ਨਾਲ ਮੋਹ ਪਿਆ, ਪਿਆਰ ਬਣਿਆ ਪਿਆ, ਠੀਕ ਆ, ਉਹ ਮਿੱਟੀ ਨੂੰ ਛੱਡਣਾ ਬੜਾ ਔਖਾ, ਉਸ ਘਰ ਨੂੰ ਛੱਡਣਾ ਬੜਾ ਔਖਾ।
ਹੂੰ ਹੂੰ। ਬਿਲਕੁਲ।
ਉਹ ਮੈਂ ਮਤਲਬ ਇਸ ਤਰੀਕੇ ਨਾਲ ਤੁਹਾਨੂੰ ਗੱਲ ਕਰਨਾ ਚਾਹੁੰਦਾ ਵੀ ਜਿਹੜੇ ਬੱਚੇ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਆਪਣੇ ਬਜ਼ੁਰਗਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਕਿਉਂ।
ਡਾਕਟਰ ਸਾਹਿਬ, ਪਰ ਮੈਂ ਕਹਿੰਦਾ ਵਾਂ ਤੇ ਫਿਰ ਮਾਂ ਪਿਓ ਨੂੰ ਵੀ ਚਾਹੀਦਾ ਵੀ ਜੇ ਸਾਡੇ ਬੱਚੇ ਕਹਿੰਦੇ ਆ, ਜੇ ਉਹਨਾਂ ਨੂੰ ਰੀਝ ਆ ਵੀ ਅਸੀਂ ਉਹਨਾਂ ਦੇ ਨਾਲ ਹੀ ਉੱਥੇ ਰਹੀਏ।
ਜੀ। ਹੂੰ ਹੂੰ। ਹੂੰ ਹੂੰ। ਜੀ। ਵੇਖੋ ਰਜਿੰਦਰ ਜੀ, ਪਹਿਲਾਂ ਅਹ, ਅਸੀਂ ਬੱਚਿਆਂ ਨੂੰ ਬੜੇ ਚਾਅ ਦੇ ਨਾਲ ਆਪਾਂ ਵਿਦੇਸ਼ਾਂ ਦੇ ਵੱਲ ਨੂੰ ਹੈ ਕਿ ਨਹੀਂ ਧੱਕੀ ਜਾ ਰਹੇ ਹਾਂ ਵੀ ਨਹੀਂ ਤੁਸੀਂ ਜਾ, ਠੀਕ ਆ, ਅਸੀਂ ਠੀਕ ਠਾਕ ਆ ਤੇ ਤੁਸੀਂ ਆਪਣਾ ਕਾਰੋਬਾਰ ਕਰੋ, ਕਿਸੇ ਤਰੀਕੇ ਨਾਲ ਆਪਣੀ ਪੀਆਰ ਲੈ ਲਓ ਉੱਧਰ ਜਾ ਕੇ, ਆਪਣਾ ਕਾਰੋਬਾਰ ਵਧੀਆ ਕਰੋ ਤੇ ਸਾਡਾ ਫਿਕਰ ਨਹੀਂ ਕਰਨਾ।
ਹਾਂਜੀ। ਹੂੰ ਹੂੰ। ਬਿਲਕੁਲ।
ਪਰ ਫਿਰ ਜਿਉਂ-ਜਿਉਂ ਤੁਹਾਡੀ ਗੱਲ ਸੁਣੋ ਵੀ ਬੁਢੇਪਾ ਆਈ ਜਾਂਦਾ ਤੇ ਤਿਉਂ-ਤਿਉਂ ਫਿਰ ਬੰਦੇ ਨੂੰ ਆਪਣਾ ਇਕੱਲਾਪਨ ਜਿਹਾ ਮਹਿਸੂਸ ਹੁੰਦਾ।
ਹੂੰ ਹੂੰ।